ਨੰਬਰ ਆਪਣਾ ਜਿਹੜਾ ਫਾਇਰ ਦਾ ਨੰਬਰ ਆ, ਤੇ ਕਾਲ ਕੀਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਕੋਈ ਪੰਛੀ ਅੜਿਆ। ਹਾਂਜੀ, ਅਸੀਂ ਆ ਲੈ ਕੇ ਆਪਣੇ ਸਰ ਮੈਂ ਨਾਲ ਆਇਆ ਤੇ ਆਣ ਕੇ ਪੌੜੀ ਤਾਰ ਕੇ ਤੇ ਜੋ ਵੀ ਰੈਸਕਿਊ ਕੀਤਾ ਪੰਛੀ। ਸਿਰਫ ਹੱਥ 10 ਮਿੰਟ ਲੱਗੇ, ਬਹੁਤਾ ਚਿਰ ਨਹੀਂ ਲੱਗਾ, 10 ਮਿੰਟ ਵਿੱਚ। ਬਾਕੀ ਇਹ ਵੀ ਸਾਨੂੰ ਇਹ ਡਰ ਸੀ ਕਿ ਮਰ ਨਾ ਜਾਏ ਬਹੁਤੀ ਦਿੱਕਤ ਆਉਣ ਨਾਲ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਉੱਤੇ ਜਾ ਕੇ ਨਾ ਹੋਰ ਜ਼ਿਆਦਾ ਜਿੰਨਾ ਚਿਰ ਜਾਇਆ ਗਿਆ ਉਹਦੇ ਕਰਕੇ ਤਾਂ ਕਰਕੇ ਨਾ ਥੋੜ੍ਹੀ ਜਿਹੀ ਲੰਬਾਈ ਚ ਖਿੱਚ ਕੇ ਨਾਲ ਆਏ। ਇਹ ਵੀ ਆਪਣੇ ਸਾਡੇ ਰੈਸਕਿਊ ਚ ਹੀ ਹੁੰਦਾ ਜੀ। ਹਾਂਜੀ, ਇਹ ਹੈਗਾ ਜੀ ਕੋਈ 45-50 ਫੁੱਟ ਦੇ ਲਾਗੇ ਚਾਗੇ।
ਗੁਰਦਾਸਪੁਰ ਰੋਡ ਹੈ ਜੀ, ਇਹ ਸਾਹਮਣੇ ਸੁਵਿਧਾ ਕੇਂਦਰ ਹੈ। ਤੇ ਮੈਂ ਇੱਥੋਂ ਲੰਘ ਰਿਹਾ ਸੀ, ਉਹ ਭਾਜੀ ਹੁਣੇ ਕਹਿ ਰਹੇ ਸੀ ਕਿ ਸਾਡੇ ਇੱਥੇ ਕੋਇਲ ਇੱਕ ਟੰਗੀ ਹੋਈ ਹੈ, ਜਿੰਦੀ ਹੈ, ਮਤਲਬ ਫੜਫੜਾਉਣ ਡਈ ਸੀ ਪਰ ਪੁਰ, ਤੇ ਕਹਿ ਰਹੇ ਸੀ ਕਿ ਵੀ ਉਹਨਾਂ ਨੂੰ ਬਚਾਉਣਾ ਵਾ। ਤੇ ਅਸੀਂ ਆਪਣਾ ਥੋੜ੍ਹਾ ਜਿਹਾ ਯਤਨ ਕਰਦੇ ਰਹੇ, ਘੋੜੀ ਲਿਆਂਦੀ, ਪੌੜੀ ਲਿਆਂਦੀ, ਪਰ ਗੱਲ ਨਹੀਂ ਬਣੀ। ਫਿਰ ਆਪਾਂ ਇਹਨਾਂ ਭਾਈ ਸਾਹਿਬ ਉਹਨਾਂ ਨੂੰ ਫਾਇਰ ਬ੍ਰਿਗੇਡ ਤੇ ਫੋਨ ਕੀਤਾ, ਇਹ 15 ਮਿੰਟਾਂ 'ਚ ਆ ਗਏ ਤੇ ਇਹਨਾਂ ਨੇ ਆ ਕੇ ਲਾ ਦਿੱਤੇ। ਸਰ ਬਿਲਕੁਲ ਹੈਗੀ ਹੈ, ਜੇ ਅਕੋਰਡਿੰਗ ਟੂ ਲਾਅ ਦੇਖੀਏ ਤੇ ਹੈਗੀ ਹੈ, ਇਹ ਫਾਇਰ ਬ੍ਰਿਗੇਡ ਦਾ ਹੀ, ਡਿਪਾਰਟਮੈਂਟ ਦਾ ਹੀ ਹੈ। ਤੇ ਇਹ ਆ ਗਏ 15 ਮਿੰਟ 'ਚ। ਹੁਣ ਇਹਨੂੰ ਕੋਈ ਜੇ ਜ਼ਰੂਰਤ ਪਈ ਤੇ ਇਹਨੂੰ ਲੈ ਕੇ ਜਾਂਦੇ ਆਪਾਂ ਵੈਟਰਨਰੀ ਦੇ, ਆਪਣੇ ਕਾਦੀਆਂ ਰੋਡ ਤੇ ਹੈਗਾ ਹਸਪੀਟਲ, ਉੱਥੇ ਲੈ ਕੇ ਜਾਂਦੇ। ਹਾਂਜੀ, ਇਹ ਸਰ ਮੈਨੂੰ ਘੰਟਾ ਹੋਇਆ ਪਤਾ ਲੱਗਾ ਤੇ ਅਸੀਂ ਨਾਲ ਹੀ ਫੋਨ ਕਰਤਾ ਇਹਨਾਂ ਨੂੰ।
ਉਹ ਨੰਬਰ ਆਪਣਾ ਜਿਹੜਾ ਫਾਇਰ ਦਾ ਨੰਬਰ ਆ, ਤੇ ਕਾਲ ਕੀਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਕੋਈ ਪੰਛੀ ਅੜਿਆ। ਹਾਂਜੀ, ਅਸੀਂ ਆ ਲੈ ਕੇ ਆਪਣੇ ਸਰ ਮੈਂ ਨਾਲ ਆਇਆ ਤੇ ਆਣ ਕੇ ਪੌੜੀ ਤਾਰ ਕੇ ਤੇ ਜੋ ਵੀ ਰੈਸਕਿਊ ਕੀਤਾ ਪੰਛੀ। ਸਿਰਫ ਹੱਥ 10 ਮਿੰਟ ਲੱਗੇ, ਬਹੁਤਾ ਚਿਰ ਨਹੀਂ ਲੱਗਾ, 10 ਮਿੰਟ ਵਿੱਚ। ਬਾਕੀ ਇਹ ਵੀ ਸਾਨੂੰ ਇਹ ਡਰ ਸੀ ਕਿ ਮਰ ਨਾ ਜਾਏ ਬਹੁਤੀ ਦਿੱਕਤ ਆਉਣ ਨਾਲ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਉੱਤੇ ਜਾ ਕੇ ਨਾ ਹੋਰ ਜ਼ਿਆਦਾ ਜਿੰਨਾ ਚਿਰ ਜਾਇਆ ਗਿਆ ਉਹਦੇ ਕਰਕੇ ਤਾਂ ਕਰਕੇ ਨਾ ਥੋੜ੍ਹੀ ਜਿਹੀ ਲੰਬਾਈ ਚ ਖਿੱਚ ਕੇ ਨਾਲ ਆਏ। ਇਹ ਵੀ ਆਪਣੇ ਸਾਡੇ ਰੈਸਕਿਊ ਚ ਹੀ ਹੁੰਦਾ ਜੀ। ਹਾਂਜੀ,
ਕਿੰਨੀ ਹਾਈਟ ਤੇ ਹੈ?
ਇਹ ਹੈਗਾ ਜੀ ਕੋਈ 45-50 ਫੁੱਟ ਦੇ ਲਾਗੇ ਚਾਗੇ।
ਗੁਰਦਾਸਪੁਰ ਰੋਡ ਹੈ ਜੀ, ਇਹ ਸਾਹਮਣੇ ਸੁਵਿਧਾ ਕੇਂਦਰ ਹੈ। ਤੇ ਮੈਂ ਇੱਥੋਂ ਲੰਘ ਰਿਹਾ ਸੀ, ਉਹ ਭਾਜੀ ਹੁਣੇ ਕਹਿ ਰਹੇ ਸੀ ਕਿ ਸਾਡੇ ਇੱਥੇ ਕੋਇਲ ਇੱਕ ਟੰਗੀ ਹੋਈ ਹੈ, ਜਿੰਦੀ ਹੈ, ਮਤਲਬ ਫੜਫੜਾਉਣ ਡਈ ਸੀ ਪਰ ਪੁਰ, ਤੇ ਕਹਿ ਰਹੇ ਸੀ ਕਿ ਵੀ ਉਹਨਾਂ ਨੂੰ ਬਚਾਉਣਾ ਵਾ। ਤੇ ਅਸੀਂ ਆਪਣਾ ਥੋੜ੍ਹਾ ਜਿਹਾ ਯਤਨ ਕਰਦੇ ਰਹੇ, ਘੋੜੀ ਲਿਆਂਦੀ, ਪੌੜੀ ਲਿਆਂਦੀ, ਪਰ ਗੱਲ ਨਹੀਂ ਬਣੀ। ਫਿਰ ਆਪਾਂ ਇਹਨਾਂ ਭਾਈ ਸਾਹਿਬ ਉਹਨਾਂ ਨੂੰ ਫਾਇਰ ਬ੍ਰਿਗੇਡ ਤੇ ਫੋਨ ਕੀਤਾ, ਇਹ 15 ਮਿੰਟਾਂ 'ਚ ਆ ਗਏ ਤੇ ਇਹਨਾਂ ਨੇ ਆ ਕੇ ਲਾ ਦਿੱਤੇ। ਸਰ ਬਿਲਕੁਲ ਹੈਗੀ ਹੈ, ਜੇ ਅਕੋਰਡਿੰਗ ਟੂ ਲਾਅ ਦੇਖੀਏ ਤੇ ਹੈਗੀ ਹੈ, ਇਹ ਫਾਇਰ ਬ੍ਰਿਗੇਡ ਦਾ ਹੀ, ਡਿਪਾਰਟਮੈਂਟ ਦਾ ਹੀ ਹੈ। ਤੇ ਇਹ ਆ ਗਏ 15 ਮਿੰਟ 'ਚ। ਹੁਣ ਇਹਨੂੰ ਕੋਈ ਜੇ ਜ਼ਰੂਰਤ ਪਈ ਤੇ ਇਹਨੂੰ ਲੈ ਕੇ ਜਾਂਦੇ ਆਪਾਂ ਵੈਟਰਨਰੀ ਦੇ, ਆਪਣੇ ਕਾਦੀਆਂ ਰੋਡ ਤੇ ਹੈਗਾ ਹਸਪੀਟਲ, ਉੱਥੇ ਲੈ ਕੇ ਜਾਂਦੇ। ਹਾਂਜੀ, ਇਹ ਸਰ ਮੈਨੂੰ ਘੰਟਾ ਹੋਇਆ ਪਤਾ ਲੱਗਾ ਤੇ ਅਸੀਂ ਨਾਲ ਹੀ ਫੋਨ ਕਰਤਾ ਇਹਨਾਂ ਨੂੰ।